ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਉਹ ਮੁੱਦਾ ਉਹੀ ਹੈ ਜਿਹੜਾ ਇਮੀਗ੍ਰੇਸ਼ਨ ਵਾਲਾ ਚੱਲ ਰਿਹਾ ਸੀ ਅਤੇ ਉਹਨੂੰ ਲੈ ਕੇ ਉਸ ਤੋਂ ਬਾਅਦ ਮਤਲਬ ਕਿ ਇਹਨਾਂ ਦਾ ਆਪਸ 'ਚ ਤਾਲਮੇਲ ਚੱਲਦਾ ਰਿਹਾ। ਛੈਣੇ ਦੇ ਦੋ ਬੱਚੇ ਸੀਗੇ ਅਤੇ ਉਹ ਚੱਲਦਾ ਚੱਲਦਾ ਚਲੋ ਕਿਸਾਨ ਯੂਨੀਅਨ ਕੋਲ ਚਲਾ ਗਿਆ। ਹੁਣ ਕਿਸਾਨ ਯੂਨੀਅਨ ਵਾਲੇ ਮਤਲਬ ਕਿ ਇਹਨਾਂ ਦੇ ਤਾਲਮੇਲ 'ਚ ਰਹੇ ਅਤੇ ਕੋਈ ਇਹਨਾਂ ਦੀ ਨਹੀਂ ਸੈਟਿੰਗ ਆ ਚੁੱਕੀ ਆਈ ਅਤੇ ਉਦੋਂ ਬਾਅਦ ਧਰਨਾ ਧੁਰਨਾ ਉਹਨਾਂ ਨੇ ਪਹਿਲਾਂ ਇਮੀਗ੍ਰੇਸ਼ਨ ਸੈਂਟਰ ਮੂਹਰੇ ਲਾ ਲਿਆ ਸੀ, ਉਦੋਂ ਬਾਅਦ ਫਿਰ ਇੱਥੇ ਬਾਂਸਲ ਟਾਇਰ 'ਤੇ ਵੀ ਲਾ ਲਿਆ ਸੀ, ਜਦੋਂ ਕਿ ਬਾਂਸਲ ਟਾਇਰ ਇੱਕ ਅੱਡ ਚੀਜ਼ ਹੈ ਅਤੇ ਇਮੀਗ੍ਰੇਸ਼ਨ ਸੈਂਟਰ ਇੱਕ ਅੱਡ ਚੀਜ਼ ਹੈ। ਅਤੇ ਚਲੋ ਉਦੋਂ ਚੱਲਦੇ ਚਲਾਉਂਦੇ ਮਤਲਬ ਕਿ ਇਹਨਾਂ ਨਾਲ ਕਾਫੀ ਧੱਕਾ ਹੋਇਆ, ਇਹਨਾਂ ਦੀ ਮਤਲਬ ਕਿ ਦੁਕਾਨਾਂ ਬੰਦ ਕਰਤੀਆਂ ਅਤੇ ਲਾਈਟ ਬਿਜਲੀ ਵੀ ਕੱਟਤੀ ਸੀ ਬਾਂਸਲ ਟਾਇਰ ਵਾਲੇ ਦੀ, ਆਪਾਂ ਨੂੰ ਲਗਭਗ ਸਾਰੇ ਵਪਾਰੀਆਂ ਨੂੰ ਪਤਾ ਹੀ ਹੈ। ਅਤੇ ਉਹਦੇ ਚੱਲਦੇ ਚੱਲਦੇ ਚਲੋ ਕਿਤੇ ਨਾ ਕਿਤੇ ਬਹਿ ਕੇ ਘਬਰਾਹਟ ਸੀ ਇਹਨਾਂ ਦੇ, ਕਹਿੰਦੇ ਵੀ ਅਸੀਂ ਕੋਠੀ ਮੂਹਰੇ ਧਰਨਾ ਲਾਉਂਦੇ ਹਾਂ, ਹੋਰ ਲਾਉਂਦੇ ਹਾਂ, ਕਾਫੀ ਇਹ ਦਹਿਸ਼ਤ ਸੀਗੇ ਅਤੇ ਇਹਨਾਂ ਨੇ ਉਸ ਮਤਲਬ ਕਿ ਪ੍ਰਭਾਵ 'ਚ ਆ ਕੇ, ਦਬਾਅ 'ਚ ਆ ਕੇ ਇੱਕ ਕੰਪਰੋਮਾਈਜ਼ ਕਰ ਲਿਆ ਸੀ ਇਹਨਾਂ ਨੇ ਉਹਨਾਂ ਨਾਲ। ਉਹ ਕੰਪਰੋਮਾਈਜ਼ ਦੇ ਵਿੱਚ ਨਾਲ ਇਹ ਸੀਗੀ ਵੀ ਜਿਹੜਾ ਹੈਗਾ ਵੀ ਤੁਹਾਡੇ ਨਾਲ ਅਸੀਂ ਕਰ ਲਿਆ ਅਤੇ ਦੂਜੇ ਬੱਚੇ ਦਾ ਕੋਈ ਮਤਲਬ ਨਹੀਂ, ਉਹ ਪੈਸੇ ਕੋਈ ਮੰਗਣ ਨਹੀਂ ਆਉਣਗੇ। ਜਦੋਂ ਇਹਨਾਂ ਨੇ ਕੰਪਰੋਮਾਈਜ਼ ਕੀਤਾ, ਇਹਨਾਂ ਨੇ ਮਤਲਬ ਕਿ ਇਹਨਾਂ ਨਾਲ ਜੋ ਗੱਲ ਕੀਤੀ, ਇੱਥੇ ਨਾਅਰੇ ਨੂਰੇ ਲਾ ਕੇ ਇਹਨਾਂ ਬਾਰੇ ਮਾੜਾ ਚੰਗਾ ਬੋਲਿਆ ਗਿਆ ਵੀ ਠੱਗੀ ਬਾਰੇ, ਹੋਰ ਬਾਰੇ ਕਿਹਾ ਵੀ ਇਹਨਾਂ ਠੱਗੀ ਮਾਰੀ, ਹੋਰ ਮਾਰੀ, ਜਦੋਂ ਕਿ ਕੋਈ ਇਹੋ ਜਿਹੀ ਠੱਗੀ ਵਾਲੀ ਗੱਲ ਨਹੀਂ ਸੀਗੀ। ਬੱਚੇ ਤਾਂ ਦੋਨੇ ਬਾਹਰ ਬੈਠੇ ਹੀ ਨੇ, ਬਾਹਰ ਗਏ ਵੀ ਨੇ।
ਪ੍ਰਧਾਨ ਜੀ, ਉਹਨਾਂ ਨੇ 13 ਤਰੀਕ ਦਾ ਅਗਲਾ ਅਲਟੀਮੇਟਮ ਦਿੱਤਾ ਹੋਇਆ ਧਰਨਾ ਲਾਉਣ ਦਾ।
ਹਾਂਜੀ, ਹਾਂਜੀ।
ਔਰ ਉਹਨਾਂ ਨੇ ਇਹ ਐਲੀਗੇਸ਼ਨ ਲਾਇਆ ਵੀ ਜਿਹੜਾ ਚੈੱਕ ਦਿੱਤਾ ਸੀ, ਉਹ ਚੈੱਕ ਬਾਉਂਸ ਹੋ ਗਿਆ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ 'ਚ ਇਹ ਗੱਲ ਹੈਗੀ ਹੈ, ਚੈੱਕ ਇਹਨਾਂ ਨੇ ਦਿੱਤਾ ਸੀ 17.5 ਲੱਖ 'ਚ ਸਮਝੌਤਾ ਕਰਕੇ, ਨਾਲੇ ਹੋਇਆ ਸੀ ਵੀ ਦੂਜੇ ਬੱਚੇ ਦਾ ਕੋਈ ਮਤਲਬ ਨਹੀਂ, ਉਹ ਨਹੀਂ ਆਉਣਗੇ। ਨੈਕਸਟ ਡੇ ਹੀ ਦੂਜੇ ਮਤਲਬ ਕਿ ਜਿਹੜੀ ਧਿਰ ਸੀ ਉਹ ਵੀ ਆ ਗਈ। ਉਹ ਕਹਿੰਦੇ ਵੀ ਤੁਸੀਂ 17.5 ਲੱਖ ਰੁਪਏ ਤਾਂ ਉਹਨਾਂ ਨੂੰ ਰੌਲਾ ਪਵਾ ਕੇ ਦਿੱਤਾ, ਤੁਹਾਡਾ ਜਲੂਸ ਕੱਢਿਆ, ਬਿਜਲੀ ਬੰਦ ਕਰਤੀ, ਤੁਹਾਡੇ ਇਮੀਗ੍ਰੇਸ਼ਨ ਸੈਂਟਰ ਨੂੰ ਜਿੰਦੇ ਲਾਤੇ ਅਤੇ ਅਸੀਂ ਤਾਂ ਕੀਤਾ ਹੀ ਕੁਛ ਨਹੀਂ, ਵੀ ਸਾਡਾ ਤਾਂ ਹੱਕ ਵੱਧ ਬਣਦਾ, ਤੁਹਾਨੂੰ ਤਾਂ 20-25 ਲੱਖ ਰੁਪਏ ਦਿਓ। ਚਲੋ ਉਹਨਾਂ ਨਾਲ ਫਿਰ ਅਗਲੇ ਦਿਨ ਟਾਈਮ ਰੱਖਿਆ, ਉਹ ਵੀ ਘਟੇ ਨਾ ਨਿਬੜਿਆ ਨਾ। ਇਹਨਾਂ ਨੇ ਅੱਕ ਕੇ ਉਹ ਚੈੱਕ ਵੀ ਮਤਲਬ ਕਿ ਡਿਸਓਨਰ ਕਰਾਤਾ, ਲਿਖ ਕੇ ਦੇਤਾ ਵੀ ਅਸੀਂ ਕਿਸੇ ਨਾਲ ਕੋਈ ਸਮਝੌਤਾ ਨਹੀਂ ਕਰਨਾ, ਵੀ ਆਪਦੀ ਕਾਨੂੰਨੀ ਕਾਰਵਾਈ ਕਰੋ, ਅਸੀਂ ਆਪਦੀ ਕਰਦੇ ਹਾਂ, ਤੁਸੀਂ ਆਪਦੀ ਕਰੋ ਜਿਵੇਂ ਵੀ ਹੈਗਾ। ਅਤੇ ਇਹਦੇ ਚੱਲਦੇ ਇਹਨਾਂ ਨੇ ਦਰਖਾਸਤਾਂ ਪਹਿਲਾਂ ਵੀ ਦਿੱਤੀਆਂ ਵੀਆਂ ਸੀਗੀਆਂ, ਅੱਧੂ ਬਾਅਦ ਨਵੀਆਂ ਦਰਖਾਸਤਾਂ ਦੇ ਦਿੱਤੀਆਂ। ਅਤੇ ਜਿਹੜੇ ਦੂਜੇ ਬੱਚੇ ਵਾਲੇ ਆਏ ਸੀ, ਉਹਨਾਂ ਨੇ ਵੀ ਦਰਖਾਸਤ ਦਿੱਤੀ, ਉਹ ਸੀਆਈਏ ਬਹਿ ਕੇ ਉਹਨਾਂ ਨਾਲ ਜਿਹੜੇ ਬਾਅਦ 'ਚ ਆਏ ਸੀ, 8.25 ਲੱਖ ਰੁਪਏ 'ਚ ਉਹਨਾਂ ਸੀਆਈਏ ਸਾਹਿਬ ਨਿਬੜ ਗਿਆ। ਅੱਧੂ ਬਾਅਦ ਜਦੋਂ ਪੁਰਾਣੇ ਜਿਨ੍ਹਾਂ ਨਾਲ ਨਿਬੜਿਆ 17.5 'ਚ, ਇਹ ਕਹਿੰਦੇ ਵੀ ਤੁਸੀਂ ਮਤਲਬ ਕਿ 8.25 ਉਹਨਾਂ ਨੂੰ ਦਿੱਤਾ, 8.25 ਲੱਖ ਰੁਪਇਆ ਵੀ ਤੁਸੀਂ ਲੈ ਲਓ, ਬੱਚੇ ਤਾਂ ਤੁਹਾਡੇ ਬਾਹਰ ਬੈਠੇ ਨੇ ਇੰਗਲੈਂਡ 'ਚ, ਪੜ੍ਹ ਆਪਦਾ ਜੋਬ ਕਰ ਰਿਹਾ ਜਾਂ ਕੰਮ ਕਰ ਰਿਹਾ, ਜਿਵੇਂ ਵੀ ਹੈਗਾ ਸੈਟਲ ਨੇ, ਉਹ ਹੋਰ ਸੈੱਟ ਹੋ ਜਾਣਗੇ ਅਤੇ ਅਸੀਂ ਉਹਨਾਂ ਨੂੰ ਕੋਈ ਵਾਪਸ ਨਹੀਂ ਬੁਲਾ ਰਹੇ, ਅਸੀਂ ਇੰਨੇ ਇੰਨੇ ਪੈਸੇ ਤੁਹਾਨੂੰ ਦੇ ਤੇ, ਅਸੀਂ ਤਾਂ 2-2 ਲੱਖ ਰੁਪਈਆ ਵਿੱਚੋਂ ਕਮਾਇਆ ਅਤੇ ਅਸੀਂ ਫਿਰ ਵੀ ਭੁਗਤਣਾ, ਚਲੋ ਸਾਡਾ ਨਵਾਂ ਕੰਮ ਸੀ, ਵੀ ਇਹਨੂੰ ਗੱਲ ਨੂੰ ਖਤਮ ਕਰੋ।
ਤੇ ਉਹ ਇਸ ਗੱਲ ਤੇ ਮੰਨੇ ਨਹੀਂ। ਉਹ ਕਹਿੰਦੇ ਵੀ ਅਸੀਂ ਤਾਂ 17.5 ਲੱਖ ਰੁਪਏ ਪੂਰੇ ਹੀ ਲਵਾਂਗੇ। ਇਹਨਾਂ ਨੇ ਦਰਖਾਸਤਾਂ ਦਿੱਤੀਆਂ ਵੀ, ਉਹਦੇ ਵਿੱਚ ਸਾਰੇ ਵਪਾਰੀ ਵਪਾਰ ਮੰਡਲ ਜਾਂਦੇ ਰਹੇ ਤੇ ਕੱਲ੍ਹ ਵੀ ਪਰਸੋਂ ਵੀ ਐਸਪੀ ਸਾਹਿਬ ਨੇ ਬੁਲਾਇਆ ਹੋਇਆ ਸੀਗਾ, ਉੱਥੇ ਵੀ ਗਏ ਤੇ ਮੈਨੂੰ ਵੀ ਪੁੱਛਿਆ ਗਿਆ, ਮੈਂ ਸਾਰੀ ਗੱਲ ਦੱਸੀ ਤੇ ਇਹੀ ਸੀਗਾ ਵੀ ਜੋ ਵੀ ਹੈ ਕੋਈ ਬਹਿ ਕੇ ਸੈਟਲ ਕਰ ਦਿਓ।
ਨਹੀਂ, ਅੱਜ ਜਿਹੜਾ ਮਨੋਰਥ ਹੈ ਜੀ ਇਹਦਾ ਕਾਨਫਰੰਸ ਦਾ ਕੀ ਮਨੋਰਥ ਹੈ ਜੀ?
ਉਹ ਮਨੋਰਥ ਇਹੀ ਹੈ ਵੀ ਅਸੀਂ ਪ੍ਰਸ਼ਾਸਨ ਨੂੰ ਵਾਰ-ਵਾਰ ਐਪਲੀਕੇਸ਼ਨਾਂ ਦਿੱਤੀਆਂ, ਬੇਨਤੀ ਕੀਤੀ ਹੈ। ਇਹਨਾਂ ਨੇ ਇਮੀਗ੍ਰੇਸ਼ਨ ਸੈਂਟਰ ਵਾਲਿਆਂ ਨੇ, ਇਮੀਗ੍ਰੇਸ਼ਨ ਦੇ ਪ੍ਰਧਾਨ ਜੀ ਬੈਠੇ ਨੇ, ਟਾਇਰ ਐਸੋਸੀਏਸ਼ਨ ਨਾਲ ਸਾਰਾ ਵਪਾਰ ਮੰਡਲ ਬੈਠਾ ਸ਼ਹਿਰ ਦਾ, ਵੀ ਜਿਹੜਾ ਵੀ ਹੈ ਵੀ ਉਹਦੀ ਐਪਲੀਕੇਸ਼ਨ ਦੇ ਕੇ ਜਿਵੇਂ ਇੱਕ ਆਪਾਂ ਬਹਿ ਕੇ ਸੈਟਲ ਕਰਦੇ ਹਾਂ ਪੁਲਿਸ ਦੇ ਥਰੂ, ਵੀ ਪੁਲਿਸ ਕੋਈ ਬਹਿ ਕੇ ਸੈਟਲ ਕਰਕੇ ਸਮਝੌਤਾ ਕਰਾ ਦੇ। ਜੇ ਨਹੀਂ ਸਮਝੌਤਾ ਹੁੰਦਾ ਤਾਂ ਪੁਲਿਸ ਦੋਨਾਂ ਦੇ ਪੱਖ ਦੇ ਕੇ ਬਿਆਨ ਲੈ ਕੇ ਜੋ ਬਣਦੀ ਕਾਰਵਾਈ ਦੋਨਾਂ ਧਿਰਾਂ ਦੇ ਖਿਲਾਫ ਹੈ, ਜਿਵੇਂ ਕਹਿੰਦੇ ਸਾਡੀ ਦੁਕਾਨ ਨੂੰ ਜਿੰਦੇ ਲਾਏ ਸ਼ਰੇਆਮ ਧਰਨਾ ਲਾ ਕੇ, ਉਹਨਾਂ ਨੇ ਵੀਡੀਓ ਦਿੱਤੀ ਵੀ ਉਹਨਾਂ ਦੇ ਉਹੋ ਜਿਹੀ ਕਾਰਵਾਈ ਕਰ ਦਿਓ। ਜੇ ਕੋਈ ਇਹਨਾਂ ਦਾ ਇਹਦੇ ਵਿੱਚ ਕਸੂਰ ਹੈ, ਇਮੀਗ੍ਰੇਸ਼ਨ ਦੇ ਵਿੱਚ ਭੇਜਣ 'ਚ ਇਹਨਾਂ ਨੇ ਕੋਈ ਕੀਤੀ ਹੈ ਗੱਲ, ਤਾਂ ਇਹਨਾਂ ਦੇ ਉਹੋ ਜਿਹੀ ਕਾਰਵਾਈ ਹੋ ਜੇ। ਠੀਕ ਹੈ ਜੀ। ਜਦੋਂ ਬਾਅਦ ਵੀ ਕੋਈ ਧਿਰ ਸੈਟਿਸਫਾਈ ਨਹੀਂ ਹੈਗੀ ਤਾਂ ਕੋਰਟ ਹੈਗੀ ਹੈ। ਕੋਰਟ ਨਾਲੋਂ ਵੱਡੀ ਤਾਂ ਕੋਈ ਚੀਜ਼ ਨਹੀਂ, ਆਪਾਂ ਕਹੀਏ ਵੀ ਕੋਰਟ 'ਤੇ ਵੀ ਆਪਾਂ ਉਹ ਹੈ ਤੇ ਇਹ ਇੱਦਾਂ ਹੋ ਸਕਦਾ ਹੈ। ਲੇਕਿਨ ਜਿਹੜਾ ਇਹ ਧਰਨੇ ਲਾਉਣਾ, ਇੱਕ ਤਾਂ ਆਪਾਂ ਐਪਲੀਕੇਸ਼ਨਾਂ ਦੇਈ ਬੈਠੇ ਹਾਂ ਇਹਨਾਂ ਨੇ ਉਹਨਾਂ ਨੇ, ਦੂਜਾ ਆਪਾਂ ਧਰਨੇ ਲਾਉਣੇ ਆ, ਇਹ ਕੋਈ ਠੀਕ ਗੱਲ ਨਹੀਂ। ਕਿਸਾਨਾਂ ਦਾ ਵਪਾਰੀਆਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ। ਜੇ ਆਪਾਂ ਇਹ ਕਰਨ ਲੱਗ ਗਏ ਕਿਵੇਂ ਵਪਾਰ ਚੱਲਣਗੇ? ਕੱਲ੍ਹ ਨੂੰ ਕਿਸੇ ਨੇ ਸਮਾਨ ਸੌਦਾ ਹੀ ਨਹੀਂ ਦੇਣਾ ਜ਼ਿਮੀਂਦਾਰਾਂ ਨੂੰ, ਕਿਸਾਨ ਯੂਨੀਅਨ ਨੂੰ, ਉਹਨਾਂ ਦਾ ਵਪਾਰੀਆਂ ਬਿਨਾਂ ਨਹੀਂ ਸਰਦਾ, ਵਪਾਰੀਆਂ ਦਾ ਕਿਸਾਨਾਂ ਬਿਨਾਂ ਨਹੀਂ ਸਰਦਾ। ਇਹ ਕੋਈ ਵਧੀਆ ਰਸਤਾ ਨਹੀਂ ਹੈਗਾ। ਇਹਨੂੰ ਮੇਰਾ ਮਤਲਬ ਹੈ ਬਹਿ ਕੇ ਸੈਟਲ ਕਰਨਾ ਚਾਹੀਦਾ। ਮੇਰੀ ਪ੍ਰਸ਼ਾਸਨ ਨੂੰ ਵਾਰ-ਵਾਰ ਅਪੀਲ ਹੈ ਵੀ ਇਹ ਜਿਹੜਾ ਹੈ ਵੀ ਇਹ ਲਾਅ ਐਂਡ ਆਰਡਰ ਦਾ ਮਸਲਾ ਨਾ ਬਣੇ, ਵੀ ਕੱਲ੍ਹ ਨੂੰ ਕੋਈ ਕਲੇਸ਼ ਹੋਵੇ, ਵੀ ਉਹ ਧਰਨਾ ਲਾਉਣ, ਇੱਧਰੋਂ ਵਪਾਰੀ ਬਾਜ਼ਾਰ ਬੰਦ ਕਰਕੇ ਤਿਆਰ ਬੈਠੇ ਨੇ, ਵਪਾਰੀ ਬਰਾਬਰ ਖੜਨਗੇ, ਫਿਰ ਬਾਜ਼ਾਰ ਬੰਦ ਹੋਊ, ਇਮੀਗ੍ਰੇਸ਼ਨ ਵਾਲੇ ਬੰਦ ਕਰਨਗੇ, ਵੀ ਕੋਈ ਇਹੋ ਜਿਹਾ ਕਲੇਸ਼ ਨਾ ਹੋਵੇ ਵੀ ਬਰਨਾਲੇ ਤੋਂ ਇਹ ਕੋਈ ਹੋਰ ਹੀ ਰੂਪ ਧਾਰ ਜੇ। ਵੀ ਹੁਣ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਜੇ ਆਪਾਂ ਇਹ ਗੱਲਾਂ 'ਚ ਪੈਂਦੇ ਹਾਂ। ਮੇਰੀ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਹੈ ਵੀ 13 ਤੋਂ ਪਹਿਲਾਂ ਪਹਿਲਾਂ ਬਹਿ ਕੇ ਸੈਟਲ ਕਰਾ ਦੇਣ। ਜੇ ਪ੍ਰਸ਼ਾਸਨ ਨਹੀਂ ਕਰਨਾ ਚਾਹੁੰਦਾ ਜਾਂ ਨਹੀਂ ਹੈ ਉਹਦਾ, ਤਾਂ ਫਿਰ ਵਪਾਰੀ ਸਾਰੇ ਤਿਆਰ ਨੇ ਤੇ ਬਰਾਬਰ ਫਿਰ ਇਸ ਗੱਲ 'ਤੇ ਖੜਨਗੇ, ਉਹ ਇੱਥੇ ਧਰਨਾ ਲਾਉਣਗੇ, ਇਹ ਦੁਕਾਨਾਂ ਬੰਦ ਕਰਕੇ ਬੈਠਣਗੇ। ਮੈਂ ਵਪਾਰ ਮੰਡਲ ਦੇ ਪ੍ਰਧਾਨ ਦੇ ਹੋਣ ਦੇ ਨਾਤੇ ਵਪਾਰੀਆਂ ਨਾਲ ਹੈ ਤੇ ਫਿਰ ਅਸੀਂ ਬਾਜ਼ਾਰ ਬੰਦ ਕਰਾਵਾਂਗੇ, ਕੋਈ ਪੰਜਾਬ ਬੰਦ, ਜਿਵੇਂ ਜਿਵੇਂ ਚੱਲੀ ਉਹ ਫਿਰ ਅੱਗੇ ਮੂਹਰੇ ਹਾਲਾਤ ਨੇ, ਦੇਖੋ ਕੀ ਹੁੰਦਾ। ਤੇ ਇਹ ਮਾਹੌਲ ਹੈ ਤੇ ਅਸੀਂ ਚਾਹੁੰਦੇ ਹਾਂ ਵੀ ਇਹ ਸ਼ਾਂਤਪੂਰਵਕ ਸਾਰਾ ਠੀਕ ਹੋ ਜੇ, ਪ੍ਰਸ਼ਾਸਨ ਇਹਨੂੰ ਰਲ ਮਿਲ ਕੇ ਠੀਕ ਕਰਾ ਦੇ, ਨਹੀਂ ਫਿਰ ਕਾਨੂੰਨੀ ਕਾਰਵਾਈ ਕਰ ਲੇ। ਜੇ ਫਿਰ ਇਹੀ ਕੁਛ ਹੈ ਧਰਨਿਆਂ ਵਾਲਾ, ਨਜਾਇਜ਼ ਵਾਲਾ, ਫਿਰ ਉਹਦਾ ਦੇਖੋ ਸਾਰਿਆਂ ਵਾਸਤੇ ਰਾਹ ਖੁੱਲ੍ਹੇ ਨੇ।